ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਦਿੱਲੀ ਦੀ ਦਵਾਰਕਾ ਡਿਸਟ੍ਰਿਕਟ ਤੋਂ। ਇੱਥੇ ਇੱਕ ਵਰਮਾ ਫੈਮਿਲੀ ਰਹਿੰਦੀ ਸੀਗੀ। ਇਹ ਫੈਮਿਲੀ 'ਚ ਕੁੱਲ 4 ਮੈਂਬਰ ਸੀਗੇ। ਇਹਨਾਂ ਦੇ ਘਰ ਦੇ ਜਿਹੜੇ ਵੱਡੇ ਹੁੰਦੇ ਉਹਨਾਂ ਦਾ ਨਾਮ ਸੀਗਾ ਵਿਨੋਦ ਵਰਮਾ। ਇੱਕ ਟੈਲੀਫੋਨ ਆਪਰੇਟਰ ਦਾ ਕੰਮ ਕਰਦੇ ਸੀਗੇ। ਇਹਨਾਂ ਦੀ ਵਾਈਫ ਪੁਸ਼ਪਾ ਵਰਮਾ, ਉਹ ਘਰ ਸੰਭਾਲਦੀ ਸੀਗੀ ਤੇ ਇਹਨਾਂ ਦੇ ਬੇਟਾ ਸੀਗਾ ਨਿਤਿਨ ਵਰਮਾ, ਉਹ ਪ੍ਰਾਈਵੇਟ ਕੰਪਨੀ 'ਚ ਕੰਮ ਕਰਦਾ ਸੀਗਾ ਤੇ ਉਹਦੀ ਵਾਈਫ ਸੀਗੀ ਪੂਜਾ ਵਰਮਾ, ਉਹ ਵੀ ਇੱਕ ਪ੍ਰਾਈਵੇਟ ਸਕੂਲ ਟੀਚਰ ਹੁੰਦੀ ਹੈ। ਚਾਰ ਜੀਆਂ ਦਾ ਇੱਕ ਖੁਸ਼ਹਾਲ ਪਰਿਵਾਰ ਹੁੰਦਾ ਹੈ। ਘਰ 'ਚ ਕੋਈ ਟੈਨਸ਼ਨ ਨਹੀਂ ਹੁੰਦੀ। ਸਾਰਾ ਸਮਾਂ ਜਿਹੜਾ ਇਹਨਾਂ ਦਾ ਸੀ ਹੱਸ ਖੇਡ ਕੇ ਬੀਤ ਰਿਹਾ ਹੁੰਦਾ ਆ। ਫਿਰ ਇਹਨਾਂ ਦੀ ਖੁਸ਼ੀਆਂ ਨੂੰ ਚਾਰ ਚੰਦ ਲਾਉਣ ਦੇ ਲਈ ਹੈ ਇਹਨਾਂ ਦੀ ਜਿਹੜੀ ਨੂੰਹ ਹੁੰਦੀ ਹੈ ਪੂਜਾ, ਉਹ ਪ੍ਰੈਗਨੈਂਟ ਹੁੰਦੀ ਹੈ। ਘਰ 'ਚ ਖੁਸ਼ੀਆਂ ਦਾ ਮਾਹੌਲ ਸੀਗਾ, ਸਾਰੇ ਬਹੁਤ ਖੁਸ਼ ਸੀਗੇ ਕਿ ਘਰ 'ਚ ਹੁਣ ਇੱਕ ਨਵਾਂ ਮਹਿਮਾਨ ਆਉਣ ਵਾਲਾ ਆ। ਤੇ ਫਿਰ ਦਿਨ ਆਉਂਦਾ ਆ 18 ਅਪ੍ਰੈਲ 2008 ਦਾ। ਇਸ ਦਿਨ ਜਿਹੜਾ ਨਿਤਿਨ ਹੁੰਦਾ ਆ, ਇਹ ਕੰਮ ਤੋਂ ਘਰ ਵਾਪਸ ਆ ਰਿਹਾ ਹੁੰਦਾ ਆ। ਇਹਨੂੰ ਘਰ ਆਉਣ ਦੀ ਜਲਦੀ ਹੁੰਦੀ ਹੈ ਤੇ ਜਲਦੀ ਵਿੱਚ ਇਹ ਮੋਟਰਸਾਈਕਲ ਤੇ ਹੁੰਦਾ ਆ, ਉਹਦੀ ਸਪੀਡ ਇਹਨੇ ਥੋੜ੍ਹੀ ਤੇਜ਼ ਕੀਤੀ ਹੁੰਦੀ ਹੈ, ਜਿਹਦੇ ਕਰਕੇ ਇਹਦਾ ਐਕਸੀਡੈਂਟ ਹੋ ਜਾਂਦਾ ਆ ਤੇ ਇਹਨੂੰ ਸੱਟਾਂ ਲੱਗਦੀਆਂ ਆ। ਤੇ ਇਹ ਕੀ ਕਰਦਾ ਆ, ਆਪਣੀ ਵਾਈਫ ਨੂੰ ਹੈ ਜਿਹੜੀ ਪੂਜਾ ਨੂੰ ਇਹ ਕਾਲ ਕਰਦਾ ਆ ਤੇ ਪੂਜਾ ਫੋਨ ਨਹੀਂ ਚੱਕਦੀ। ਇਸ ਤੋਂ ਬਾਅਦ ਇਹ ਆਪਣੀ ਮਾਂ ਪੁਸ਼ਪਾ ਵਰਮਾ ਨੂੰ ਫੋਨ ਕਰਦਾ ਆ। ਜਦੋਂ ਉਹ ਵੀ ਫੋਨ ਨਹੀਂ ਚੱਕਦੇ ਤਾਂ ਫਿਰ ਇਹ ਆਪਣੇ ਪਿਤਾ ਨੂੰ ਫੋਨ ਕਰਦਾ ਆ, ਵਿਨੋਦ ਵਰਮਾ ਨੂੰ। ਜਦੋਂ ਉਹ ਵੀ ਫੋਨ ਨਹੀਂ ਚੱਕਦੇ ਤਾਂ ਇਹ ਟੈਨਸ਼ਨ ਵਿੱਚ ਆ ਜਾਂਦਾ ਆ। ਇੱਕ ਤਾਂ ਇਹਦਾ ਪਹਿਲਾਂ ਹੀ ਐਕਸੀਡੈਂਟ ਹੋਇਆ ਹੁੰਦਾ ਆ ਤੇ ਦੂਜਾ ਜਦੋਂ ਘਰ ਦੇ ਫੋਨ ਨਹੀਂ ਚੱਕਦੇ ਤਾਂ ਇਹ ਹੋਰ ਟੈਨਸ਼ਨ ਵਿੱਚ ਆ ਜਾਂਦਾ ਆ। ਫਿਰ ਆਪਣੇ ਚਾਚਾ ਹੁੰਦਾ ਇੱਦਾਂ ਦਾ ਵਿਜੈ ਵਰਮਾ, ਫਿਰ ਇਹ ਉਹਨਾਂ ਨੂੰ ਫੋਨ ਕਰਦਾ ਆ। ਜਦੋਂ ਵਿਜੈ ਵਰਮਾ ਫੋਨ ਚੱਕਦੇ ਆ ਤੇ ਇਹ ਦੱਸਦਾ ਆ ਕਿ ਮੇਰਾ ਐਵੇਂ ਐਕਸੀਡੈਂਟ ਹੋ ਗਿਆ ਆ ਤੇ ਮੈਂ ਆਪਣੇ ਘਰ ਫੋਨ ਕਰ ਰਿਹਾ ਆ, ਮੈਂ ਆਪਣੀ ਵਾਈਫ ਨੂੰ ਵੀ ਕੀਤਾ ਆ, ਮਾਂ ਨੂੰ ਵੀ ਕੀਤਾ ਆ ਤੇ ਪਿਤਾ ਨੂੰ ਵੀ ਕੀਤਾ ਆ, ਪਰ ਕੋਈ ਵੀ ਫੋਨ ਨਹੀਂ ਚੱਕ ਰਿਹਾ। ਤੁਸੀਂ ਮੇਰੇ ਘਰ ਜਾ ਕੇ ਵੇਖੋ ਕਿ ਕੀ ਗੱਲ ਹੈ, ਉਹ ਫੋਨ ਕਿਉਂ ਨਹੀਂ ਚੱਕ ਰਹੇ, ਮੈਨੂੰ ਟੈਨਸ਼ਨ ਹੋ ਰਹੀ ਹੈ। ਤੇ ਹੁਣ ਇਹਦੇ ਜਿਹੜੇ ਚਾਚਾ ਜੀ ਹੁੰਦੇ ਆ ਵਿਜੈ ਉਹ ਵਰਮਾ, ਉਹ ਉਹਨਾਂ ਦੇ ਘਰ ਜਾਂਦੇ ਆ ਤੇ ਇਹਨਾਂ ਦੇ ਦੋ ਬੇਟੇ ਹੁੰਦੇ ਆ ਵਿਜੈ ਵਰਮਾ ਦੇ, ਉਹਨਾਂ ਨੂੰ ਭੇਜ ਦਿੰਦਾ ਆ ਕਿ ਨਿਤਿਨ ਦਾ ਐਕਸੀਡੈਂਟ ਹੋਇਆ ਆ ਤੇ ਉਹਨੂੰ ਹਸਪੀਟਲ ਲੈ ਕੇ ਤੁਸੀਂ ਜਾਓ। ਤਾਂ ਹੁਣ ਇਹਦੇ ਬੇਟੇ ਨਿਤਿਨ ਕੋਲ ਜਾਂਦੇ ਆ ਤੇ ਖੁਦ ਉਹਨਾਂ ਦੇ ਘਰ ਜਾਂਦਾ ਆ ਇਹਦਾ ਚਾਚਾ ਜਿਹੜਾ ਹੁੰਦਾ ਆ। ਹੁਣ ਜਦੋਂ ਘਰ ਜਾਂਦਾ ਆ ਤਾਂ ਉੱਥੇ ਦਰਵਾਜ਼ਾ ਹੈ, ਜਦੋਂ ਖੜਕਾਉਂਦਾ ਆ ਕੋਈ ਨਹੀਂ ਖੋਲ੍ਹਦਾ, ਤਾਂ ਫਿਰ ਇਹ ਦਰਵਾਜ਼ੇ ਨੂੰ ਹੱਥ ਲਗਾਉਂਦਾ ਹੈ ਤਾਂ ਦਰਵਾਜ਼ਾ ਖੁੱਲ੍ਹ ਜਾਂਦਾ ਆ, ਕਿਉਂਕਿ ਦਰਵਾਜ਼ਾ ਉੱਦਾਂ ਹੀ ਬੰਦ ਸੀਗੀ, ਉਹਨੂੰ ਕੋਈ ਕੁੰਡੀ ਨਹੀਂ ਸੀ ਲੱਗੀ ਹੋਈ। ਤਾਂ ਹੁਣ ਇਹ ਜਦੋਂ ਘਰ 'ਚ ਐਂਟਰ ਹੁੰਦਾ ਆ ਤੇ ਉੱਥੋਂ ਦਾ ਅੰਦਰ ਦਾ ਮੰਜ਼ਰ ਵੇਖ ਕੇ ਇਹਦੇ ਹੋਸ਼ ਉੱਡ ਜਾਂਦੇ ਆ। ਇਹਦਾ ਜਿਹੜਾ ਭਰਾ ਹੁੰਦਾ ਆ ਵਿਨੋਦ ਵਰਮਾ, ਉੱਥੇ ਡਰਾਇੰਗ ਰੂਮ 'ਚ ਹੈ ਜਿਹੜਾ ਉਹ ਖੂਨ ਦੇ ਨਾਲ ਲਿਬੜਿਆ ਹੋਇਆ ਉੱਥੇ ਪਿਆ ਹੁੰਦਾ ਆ।
ਤੇ ਫਿਰ ਇਹ ਜਦੋਂ ਅੱਗੇ ਜਾਂਦਾ ਆ ਤਾਂ ਉੱਪਰ ਫਸਟ ਫਲੋਰ ਤੇ ਸੀਗਾ ਇਹ ਨਿਤਿਨ ਦਾ ਰੂਮ ਹੁੰਦਾ ਆ, ਉੱਥੇ ਜਾ ਕੇ ਵੇਖਦਾ ਆ ਤਾਂ ਇਸ ਵਿਜੇ ਵਰਮਾ ਦੀ ਭਰਜਾਈ ਦੀ ਲਾਸ਼ ਪਈ ਹੋਈ ਹੁੰਦੀ ਹੈ। ਤਾਂ ਫਿਰ ਇਹ ਅੱਗੇ ਜਾ ਕੇ ਦੇਖਦਾ ਆ ਤੇ ਉੱਥੇ ਜਿਹੜੀ ਨਿਤਿਨ ਦੀ ਵਾਈਫ ਹੁੰਦੀ ਹੈ, ਉਹਦੀ ਵੀ ਉੱਥੇ ਲਾਸ਼ ਪਈ ਹੋਈ ਹੁੰਦੀ ਹੈ। ਤੇ ਇਹ ਤਿੰਨੇ ਜਿਹੜੀਆਂ ਮੌਤਾਂ ਹੁੰਦੀਆਂ ਆ, ਇੰਨੇ ਖੌਫਨਾਕ ਤਰੀਕੇ ਨਾਲ ਕਿਸੇ ਨੇ ਇਹਨਾਂ ਨੂੰ ਅੰਜਾਮ ਦਿੱਤਾ ਹੁੰਦਾ ਆ, ਜਿਵੇਂ ਕਿਸੇ ਨੇ ਆਪਣਾ ਇਹਨਾਂ ਤੇ ਗੁੱਸਾ ਕੱਢਿਆ ਹੋਏ, ਇਹਨਾਂ ਤੋਂ ਕੋਈ ਬਦਲਾ ਲਿਆ ਹੋਏ। ਇਸ ਤੋਂ ਬਾਅਦ ਜਿਹੜੇ ਇਹ ਵਿਜੇ ਵਰਮਾ ਹੁੰਦੇ ਆ, ਇਹ ਸਦਮੇ ਵਿੱਚ ਹੁੰਦੇ ਆ ਕਿ ਘਰ 'ਚ ਤਿੰਨ ਤਿੰਨ ਮੌਤਾਂ ਹੋ ਗਈਆਂ ਆ। ਤੇ ਹੁਣ ਇਹਨਾਂ ਨੂੰ ਇਹ ਜਿਹੜਾ ਨਿਤਿਨ ਵਾਰ-ਵਾਰ ਫੋਨ ਕਰ ਰਿਹਾ ਹੁੰਦਾ ਆ ਕਿ ਕੀ ਗੱਲ ਆ, ਮੇਰੇ ਘਰੋਂ ਫੋਨ ਕਿਉਂ ਨਹੀਂ ਸੀ ਚੱਕ ਰਹੇ? ਤਾਂ ਉਹਦੇ ਚਾਚਾ ਜੀ ਇਹ ਜਿਹੜੇ ਫੋਨ ਤੇ ਕੁਝ ਵੀ ਨਹੀਂ ਦੱਸਦੇ। ਉਹ ਕਹਿੰਦੇ ਆ ਕਿ ਤੂੰ ਹਸਪੀਟਲ ਜਾ, ਪਹਿਲਾਂ ਮਰ੍ਹਮ ਪੱਟੀ ਕਰਵਾ, ਉਸ ਤੋਂ ਬਾਅਦ ਤੂੰ ਘਰ ਆ ਜਾਈਂ। ਪਰ ਇਹ ਹੈ ਜਿਹੜਾ ਘਰ ਆਉਣ ਦੀ ਜਿੱਦ ਕਰਦਾ ਹੈ, ਕਹਿੰਦਾ ਆ ਕਿ ਮੈਂ ਤਾਂ ਪਹਿਲਾਂ ਹੀ ਘਰ ਤੋਂ ਬਾਹਰ ਆ ਕੇ ਖੜ੍ਹਾ ਆ। ਪਰ ਵਿਜੇ ਉਹਨੂੰ ਵਾਰ-ਵਾਰ ਮਨਾ ਕਰ ਰਹੇ ਸੀਗੇ ਕਿ ਤੂੰ ਅੰਦਰ ਨਾ ਆ। ਤੇ ਜਿਹੜੇ ਇਹ ਵਿਜੇ ਵਰਮਾ ਹੁੰਦੇ ਆ, ਇਹ ਪੁਲਿਸ ਨੂੰ ਫੋਨ ਕਰ ਦਿੰਦੇ ਆ। ਪੁਲਿਸ ਹੈ ਜਿਹੜੀ ਉਹ ਮੌਕੇ ਤੇ ਹੀ ਪਹੁੰਚ ਜਾਂਦੀ ਹੈ। ਤੇ ਜਿਹੜਾ ਨਿਤਿਨ ਆ, ਕਿਸੇ ਦੇ ਰੋਕਣ ਤੇ ਵੀ ਨਹੀਂ ਰੁਕਦਾ। ਇਹ ਅੰਦਰ ਜਦੋਂ ਐਂਟਰ ਹੁੰਦਾ ਆ ਤੇ ਘਰ 'ਚ ਤਿੰਨ ਤਿੰਨ ਲਾਸ਼ਾਂ ਪਈਆਂ ਹੋਈਆਂ ਵੇਖ ਕੇ ਉੱਥੇ ਹੀ ਬੇਹੋਸ਼ ਹੋ ਜਾਂਦਾ ਆ ਤੇ ਇਹਨੂੰ ਇਹ ਜਿਹੜਾ ਹਸਪੀਟਲ ਲੈ ਕੇ ਜਾਇਆ ਜਾਂਦਾ ਆ। ਤੇ ਪੁਲਿਸ ਵੀ ਇਹ ਜਿਹੜੀ ਉਹ ਤਿੰਨੋਂ ਡੈੱਡ ਬੋਡੀਆਂ ਆ, ਉਹਨਾਂ ਨੂੰ ਹਸਪੀਟਲ ਲੈ ਕੇ ਜਾਂਦੀ ਹੈ। ਤੇ ਹਸਪੀਟਲ ਜਾ ਕੇ ਜਦੋਂ ਇਹਨਾਂ ਦੀ ਹੈ ਡਾਕਟਰ ਇਹਨਾਂ ਦਾ ਪੋਸਟਮਾਰਟਮ ਕਰਦੇ ਹੈ ਤਾਂ ਉਹਦੇ 'ਚ ਜਿਹੜਾ ਪਤਾ ਲੱਗਦਾ ਉਹ ਹੋਰ ਵੀ ਖੌਫਨਾਕ ਸੀ। ਜਿਹੜਾ ਨਿਤਿਨ ਦਾ ਪਿਤਾ ਹੁੰਦਾ ਆ, ਉਹਨੂੰ ਕਿਸੇ ਨੇ 18 ਵਾਰ ਚਾਕੂ ਦੇ ਨਾਲ ਉੱਤੇ ਹਮਲਾ ਕੀਤਾ ਸੀ। ਤੇ ਜਿਹੜੀ ਇਹਦੀ ਮਾਂ ਸੀਗੀ ਪੁਸ਼ਪਾ ਵਰਮਾ, ਉਹਨੂੰ ਇਹ ਜਿਹੜਾ 14 ਵਾਰ ਚਾਕੂ ਦੇ ਨਾਲ ਜਿਹੜਾ ਮਾਰਿਆ ਗਿਆ ਸੀ। ਤੇ ਹੈਰਾਨਗੀ ਵਾਲੀ ਗੱਲ ਇਹ ਸੀਗੀ ਕਿ ਜਿਹੜੀ ਇਹਦੀ ਵਾਈਫ ਸੀਗੀ, ਜਿਹੜੀ 6 ਮਹੀਨੇ ਦੀ ਪ੍ਰੈਗਨੈਂਟ ਸੀਗੀ, ਉਹਨੂੰ ਤਾਂ 49 ਵਾਰ ਚਾਕੂਆਂ ਨਾਲ ਉੱਤੇ ਵਾਰ ਕੀਤਾ ਗਿਆ ਸੀਗਾ। ਉਹਦੇ ਨਾਲ ਕਿਸੇ ਦੀ ਇੰਨੀ ਦੁਸ਼ਮਣੀ। ਤਾਂ ਇਸ ਤੋਂ ਬਾਅਦ ਹੁੰਦਾ ਆ, ਪੁਲਿਸ ਹੈ ਜਿਹੜੀ ਨਿਤਿਨ ਤੋਂ ਉਸ ਟਾਈਮ ਕੁਝ ਵੀ ਨਹੀਂ ਪੁੱਛਦੀ, ਕਿਉਂਕਿ ਨਿਤਿਨ ਤਾਂ ਖੁਦ ਸਦਮੇ ਵਿੱਚ ਸੀਗੇ। ਤੇ ਹੁਣ ਪੁਲਿਸ ਹੈ ਉਹਨੂੰ ਜਿਹੜੀ 2-3 ਦਿਨ ਦਾ ਟਾਈਮ ਦਿੰਦੀ ਹੈ, ਉਹ ਤੋਂ ਕੁਝ ਨਹੀਂ ਪੁੱਛਦੀ। ਹੁਣ ਪੁਲਿਸ ਕੀ ਕਰਦੀ ਹੈ, ਜਿਹੜੀਆਂ ਡੈੱਡ ਬੋਡੀ ਸੀਗੀਆਂ ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਹੈ ਜਿਹੜਾ ਉਹ ਪਰਿਵਾਰ ਵਾਲਿਆਂ ਨੂੰ ਹੈ ਜਿਹੜੀ ਡੈੱਡ ਬੋਡੀ ਦੇ ਦਿੰਦੇ ਹੈ, ਤਾਂ ਕਿ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਹੁੰਦੀਆਂ ਆ ਉਹ ਕਰ ਸਕਣ। ਤੇ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ, ਜਿਹੜਾ ਵਿਨੋਦ ਵਰਮਾ ਸੀਗੇ ਘਰ ਦੇ ਵੱਡੇ, ਉਹਨਾਂ ਦਾ ਬੈਕਗਰਾਉਂਡ ਚੈੱਕ ਕਰਵਾਇਆ ਜਾਂਦਾ ਹੈ ਕਿ ਕਿਤੇ ਕੋਈ ਦੁਸ਼ਮਣੀ ਦਾ ਐਂਗਲ ਹੋਏ, ਪਰ ਐਵੇਂ ਦਾ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਤੇ ਇਹ ਘਰ 'ਚ ਜਿਹੜੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਨਾ ਤਾਂ ਇਹ ਲੁੱਟ-ਖੋਹ ਦੇ ਕਰਕੇ ਦਿੱਤਾ ਗਿਆ ਸੀ, ਕਿਉਂਕਿ ਲੁੱਟ-ਖੋਹ ਦਾ ਐਂਗਲ ਵੀ ਉੱਥੇ ਨਹੀਂ ਸੀ ਨਜ਼ਰ ਆ ਰਿਹਾ, ਕਿਉਂਕਿ ਘਰ 'ਚ ਜਿੰਨਾ ਸਮਾਨ ਜੋ ਜਿੱਥੇ ਸੀਗਾ ਉੱਥੇ ਹੀ ਸੀਗਾ। ਤੇ ਜਿਹੜੀਆਂ ਇਹ ਲੇਡੀਜ਼ ਮਰੀਆਂ ਹੋਈਆਂ ਸੀਗੀਆਂ, ਇਹਨਾਂ ਨੇ ਵੀ ਜਿਹੜੇ ਆਪਣੇ ਗਹਿਣੇ ਪਾਏ ਹੁੰਦੇ ਆ ਇਹਨਾਂ ਦੇ, ਉੱਦਾਂ ਦੇ ਉੱਦਾਂ ਹੀ ਹੁੰਦੇ ਆ।
ਤਾਂ ਇਹ ਲੁੱਟ ਖੋਹ ਦਾ ਵੀ ਐਂਗਲ ਨਹੀਂ ਸੀ। ਹੁਣ ਕੀ ਹੁੰਦਾ ਹੈ, ਜਿਹੜਾ ਨਿਤਿਨ ਹੁੰਦਾ ਉਹਦਾ ਵੀ ਬੈਕਗਰਾਉਂਡ ਚੈੱਕ ਕਰਵਾਇਆ ਜਾਂਦਾ ਹੈ, ਕਿਸੇ ਦੇ ਨਾਲ ਕੋਈ ਦੁਸ਼ਮਣੀ, ਪਰ ਕਿਤੇ ਵੀ ਕੁਝ ਵੀ ਐਵੇਂ ਦਾ ਨਹੀਂ ਸੀ ਮਿਲ ਰਿਹਾ। ਇਸ ਤੋਂ ਬਾਅਦ ਹੁਣ ਪੁਲਿਸ ਕੀ ਕਰਦੀ ਹੈ, ਇਹਨਾਂ ਸਾਰਿਆਂ ਦੇ ਕਾਲ ਰਿਕਾਰਡ ਚੈੱਕ ਕਰਵਾਏ ਜਾਂਦੇ ਹੈ। ਜਦੋਂ ਕਾਲ ਰਿਕਾਰਡ ਚੈੱਕ ਹੁੰਦੇ ਹੈ ਤਾਂ ਸਾਰਿਆਂ ਦੇ ਕਾਲ ਰਿਕਾਰਡ ਸੀਗੇ ਜਿਹੜੇ ਉਹ ਨਾਰਮਲ ਸੀਗੇ, ਸਿਰਫ ਇੱਕ ਸ਼ਖਸ ਨੂੰ ਛੱਡ ਕੇ, ਉਹ ਸੀਗਾ ਨਿਤਿਨ। ਹੁਣ ਨਿਤਿਨ ਨੇ ਕੀ ਕੀਤਾ, ਜਿਸ ਰਾਤ ਇਹ ਸਾਰੇ ਕਤਲ ਹੋਏ ਸੀਗੇ ਉਸੇ ਰਾਤ ਹੀ ਇਹਨੇ ਕਿਸੇ ਨੂੰ ਹੈ ਜਿਹੜਾ ਉਹ 21 ਵਾਰੀ ਕਾਲ ਕੀਤੀ ਸੀਗੀ। ਇਹਨਾਂ ਦੇ ਪਿੰਡ ਚੋਂ ਹੀ ਸੀਗਾ ਕੋਈ, ਜਿੱਥੇ ਇਹ ਰਹਿੰਦੇ ਸੀਗੇ ਜਿਹੜੀ ਇਹ ਜਗ੍ਹਾ 'ਤੇ, ਉੱਥੇ ਹੀ ਕਿਸੇ ਨੂੰ ਇਹਨੇ 21 ਵਾਰੀ ਕਾਲ ਕੀਤਾ ਸੀਗਾ। ਹੁਣ ਪੁਲਿਸ ਨੂੰ ਇੱਥੇ ਥੋੜ੍ਹਾ ਡਾਊਟ ਹੁੰਦਾ ਆ। ਤੇ ਦੂਜੀ ਗੱਲ ਇਹ ਸੀਗੀ ਕਿ ਜਦੋਂ ਇਹਨੂੰ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ ਸੀਗਾ, ਉਸ ਦੌਰਾਨ ਇਹ ਜਿਹੜਾ ਜਦੋਂ ਡਾਕਟਰਾਂ ਨੇ ਇਹਦਾ ਇਲਾਜ ਕੀਤਾ ਤਾਂ ਉਹਦੇ 'ਚ ਜਿਹੜੀਆਂ ਡਿੱਗ ਕੇ ਜਿਹੜੀਆਂ ਇਹਨੂੰ ਸੱਟਾਂ ਲੱਗੀਆਂ ਸੀਗੀਆਂ ਉਹਨਾਂ ਦੇ ਨਿਸ਼ਾਨ ਅਲੱਗ ਸੀਗੇ, ਤੇ ਜਿਹੜੀਆਂ ਇਹਨੂੰ ਉੱਦਾਂ ਜ਼ਖਮ ਹੋਏ ਸੀਗੇ ਉਹ ਉਹਨਾਂ ਦੇ ਨਾਲ ਮਿਲ ਰਹੇ ਸੀਗੇ, ਜਿੱਦਾਂ ਦੇ ਉਹ ਇਹਦੇ ਪਰਿਵਾਰ ਨੂੰ ਜਿੱਦਾਂ ਖਤਮ ਕੀਤਾ ਗਿਆ ਚਾਕੂ ਦੇ ਨਾਲ, ਉੱਦਾਂ ਹੀ ਚਾਕੂ ਦੇ ਵਾਰ ਹੈ ਜਿਹੜੇ ਉਹ ਇਹਦੇ ਸਰੀਰ 'ਤੇ ਵੀ ਮਿਲੇ ਸੀਗੇ। ਬੇਹੱਦ ਉਹ ਹਲਕੇ ਸੀਗੇ ਚਾਹੇ ਥੋੜ੍ਹੇ, ਪਰ ਇਹਦੇ ਸਰੀਰ 'ਤੇ ਵੀ ਚਾਕੂ ਦੇ ਨਾਲ ਜ਼ਖਮ ਸੀਗੇ। ਤੇ ਹੁਣ ਇੱਥੋਂ ਵੀ ਪੁਲਿਸ ਵਾਲਿਆਂ ਨੂੰ ਸ਼ੱਕ ਹੋਣਾ ਸ਼ੁਰੂ ਹੋ ਗਿਆ ਕਿ ਹੋ ਸਕਦਾ ਹੈ ਕਿ ਇਹਨੇ ਆਪਣੀ ਫੈਮਿਲੀ 'ਤੇ ਵਾਰ ਕੀਤਾ ਹੋਏ, ਤੇ ਜਦੋਂ ਉਹਨਾਂ ਨੇ ਬਚਾਅ ਕੀਤਾ ਹੋਏ ਆਪਣੇ ਆਪ ਨੂੰ ਬਚਾਉਣ ਦੇ ਲਈ ਤਾਂ ਇਹਦੇ 'ਤੇ ਵੀ ਕੁਝ ਵਾਰ ਹੋ ਗਏ ਹੋਣ। ਤਾਂ ਹੁਣ ਇੱਥੇ ਪੁਲਿਸ ਨੂੰ ਇੱਥੇ ਇਹ ਵੀ ਥੋੜ੍ਹਾ ਡਾਊਟ ਸੀਗਾ। ਹੁਣ ਪੁਲਿਸ ਕੀ ਕਰਦੀ ਹੈ, ਨਿਤਿਨ ਨੂੰ ਹੈ ਜਿਹੜਾ ਉਹ ਅਰੈਸਟ ਕਰਦੀ ਹੈ ਤੇ ਅਰੈਸਟ ਕਰਕੇ ਉਹ ਤੋਂ ਪੁੱਛਤਾਛ ਕਰਦੀ ਹੈ। ਪਰ ਨਿਤਿਨ ਸੀਗਾ ਜਿਹੜਾ ਉਹ ਇੱਥੇ ਸਾਫ਼ ਮੁੱਕਰ ਜਾਂਦਾ ਆ ਕਿ ਮੈਂ ਕੁਝ ਨਹੀਂ ਕੀਤਾ। ਫਿਰ ਇੱਕ ਇਹਦਾ ਸਾਲਾ ਸੀਗਾ ਤੇ ਉਹ ਵੀ ਬਿਆਨ ਦਿੰਦਾ ਆ ਕਿ ਇਹਨੇ ਮੈਨੂੰ ਉਸ ਰਾਤ ਫੋਨ ਕੀਤਾ ਸੀਗਾ, ਤੇ ਜਦੋਂ ਮੈਂ ਇਹਨੂੰ ਪੁੱਛਿਆ, ਤਕਰੀਬਨ ਰਾਤ ਦੇ 10 ਵਜੇ ਦੀ ਗੱਲ ਹੈ ਇਹ, ਉਹ ਕਹਿੰਦਾ ਕਿ ਜਦੋਂ ਮੈਂ ਇਹਨੂੰ ਪੁੱਛਿਆ ਕਿ ਤੂੰ ਕਿੱਥੇ ਹੈ ਤਾਂ ਇਹ ਕਹਿ ਰਿਹਾ ਸੀਗਾ ਕਿ ਮੈਂ ਤਾਂ ਘਰ ਆ ਗਿਆ ਵਾਂ ਕਾਫੀ ਟਾਈਮ ਦਾ। ਤਾਂ ਹੁਣ ਪੁਲਿਸ ਦਾ ਜਿਹੜਾ ਡਾਊਟ ਆ ਉਹ ਇੱਥੇ ਕਲੀਅਰ ਹੋ ਜਾਂਦਾ ਆ। ਤੇ ਹੁਣ ਪੁਲਿਸ ਸੀਗੀ ਜਿਹੜੀ ਇਹ ਤੋਂ ਸਖਤੀ ਦੇ ਨਾਲ ਪੁੱਛਤਾਛ ਕਰਦੀ ਹੈ ਕਿ ਹੁਣ ਪੂਰੀ ਜਿਹੜੀ ਗੱਲ ਆ ਉਹ ਡਿਟੇਲ 'ਚ ਦੱਸ ਕਿ ਕੀ ਗੱਲ ਆ, ਤੂੰ ਕਿਉਂ ਉਹਨਾਂ ਦਾ ਮਰਡਰ ਕੀਤਾ। ਤਾਂ ਹੁਣ ਨਿਤਿਨ ਸੀਗਾ ਜਿਹੜਾ ਇੱਥੇ ਉਹ ਟੁੱਟ ਜਾਂਦਾ ਆ ਤੇ ਹੁਣ ਉਹ ਪੂਰੀ ਗੱਲ ਦੱਸਦਾ ਆ। ਉਹ ਦੱਸਦਾ ਹੈ ਕਿ ਮੇਰਾ ਤੇ ਪੂਜਾ ਦਾ ਜਿਹੜਾ ਵਿਆਹ ਹੋਇਆ ਸੀਗਾ ਉਹ 2007 'ਚ ਹੋਇਆ ਸੀਗਾ, ਤੇ ਉਸ ਟਾਈਮ 'ਚ ਮੈਂ ਇੱਕ ਹੋਰ ਕੁੜੀ ਦੇ ਨਾਲ ਰਿਲੇਸ਼ਨ 'ਚ ਸੀਗਾ, ਤੇ ਜਦੋਂ ਮੇਰਾ ਪੂਜਾ ਦੇ ਨਾਲ ਵਿਆਹ ਹੋ ਗਿਆ ਮੈਂ ਉਸ ਰਿਸ਼ਤੇ ਨੂੰ ਖਤਮ ਨਹੀਂ ਕੀਤਾ, ਬਲਕਿ ਉਸ ਰਿਸ਼ਤੇ ਨੂੰ ਵੀ ਕੰਟੀਨਿਊ ਨਾਲ ਕੀਤਾ। ਤੇ ਉਹ ਜਦੋਂ ਰਿਸ਼ਤੇ ਨੂੰ ਮੈਂ ਕੰਟੀਨਿਊ ਕੀਤਾ ਤਾਂ ਮੇਰਾ ਤੇ ਪੂਜਾ ਦਾ ਵਿਆਹ ਜਦੋਂ ਹੋਇਆ ਉਸ ਤੋਂ ਕੁਝ ਟਾਈਮ ਬਾਅਦ ਹੀ ਜਿਹੜੀ ਪੂਜਾ ਸੀਗੀ ਉਹ ਪ੍ਰੈਗਨੈਂਟ ਹੋ ਜਾਂਦੀ ਹੈ। ਤੇ ਪ੍ਰੈਗਨੈਂਟ ਹੋਣ ਤੋਂ ਬਾਅਦ ਥੋੜ੍ਹੇ ਟਾਈਮ ਬਾਅਦ ਹੀ ਉਹ ਮੇਰੇ 'ਤੇ ਸ਼ੱਕ ਕਰਨਾ ਸ਼ੁਰੂ ਕਰਦੀ ਹੈ। ਉਹਨੂੰ ਲੱਗਦਾ ਸੀਗਾ ਕਿ ਮੇਰਾ ਕਿਸੇ ਹੋਰ ਦੇ ਨਾਲ ਵੀ ਹੈ ਜਿਹੜਾ ਉਹ ਚੱਕਰ ਚੱਲ ਰਿਹਾ ਆ, ਤੇ ਮੈਂ ਸਾਫ਼-ਸਾਫ਼ ਮੁੱਕਰ ਜਾਂਦਾ ਸੀਗਾ ਕਿ ਮੇਰਾ ਕਿਸੇ ਹੋਰ ਦੇ ਨਾਲ ਕੋਈ ਇੱਦਾਂ ਦਾ ਗੱਲਬਾਤ ਨਹੀਂ ਹੈ। ਪਰ ਉਹਨੇ ਫਿਰ ਮੇਰੀ ਹੋਰ ਹੈ ਜਿਹੜਾ ਉਹਨੇ ਪਿੱਛਾ ਕਰਨਾ ਸ਼ੁਰੂ ਕਰਤਾ ਤੇ ਕਹਿੰਦਾ ਕਿ ਹੁਣ ਉਹਨੂੰ ਬਿਲਕੁਲ ਪਤਾ ਲੱਗ ਗਿਆ ਸੀਗਾ ਕਿ ਉਹ ਕੌਣ ਕੁੜੀ ਹੈ ਤੇ ਕਿਹਦੇ ਨਾਲ ਮੈਂ ਇਸ ਟਾਈਮ ਰਿਲੇਸ਼ਨ 'ਚ ਆ।
ਤੇ ਉਹਨੂੰ ਇਹ ਵੀ ਪਤਾ ਲੱਗ ਗਿਆ ਸੀਗਾ ਕਿ ਜਿਸ ਟਾਈਮ ਸਾਡਾ ਵਿਆਹ ਹੋਇਆ ਸੀ, ਇਹ ਕੁੜੀ ਜਿਹੜੀ ਹੈ ਇਹ ਉਸ ਟਾਈਮ ਤੋਂ ਹੀ ਹੈ ਜਿਹੜਾ ਇਹਦੇ ਨਾਲ ਰਿਸ਼ਤੇ 'ਚ ਆ ਮੈਂ। ਤੇ ਉਹਨੇ ਮੇਰੇ ਮਾਂ ਪਿਓ ਨੂੰ ਇਹ ਗੱਲ ਦੱਸਤੀ ਤੇ ਮੇਰੇ ਮਾਂ ਪਿਓ ਹੁਣ ਹਮੇਸ਼ਾ ਮੇਰੇ 'ਤੇ ਗੁੱਸਾ ਕਰਦੇ ਸੀਗੇ। ਸਾਡਾ ਜਦੋਂ ਵੀ ਝਗੜਾ ਹੁੰਦਾ ਸੀਗਾ ਹਸਬੈਂਡ ਵਾਈਫ ਦਾ, ਤੇ ਮੇਰੇ ਮਾਂ ਪਿਓ ਹਮੇਸ਼ਾ ਉਹਦੀ ਹੀ ਸਾਈਡ ਲੈਂਦੇ ਸੀਗੇ ਕਿ ਪੂਜਾ ਜਿਹੜੀ ਉਹ ਸਹੀ ਹੈ। ਤੇ ਨਿਤਿਨ ਦੱਸਦਾ ਹੈ ਕਿ ਮੈਨੂੰ ਬਹੁਤ ਗੁੱਸਾ ਆਉਂਦਾ ਸੀਗਾ ਕਿ ਮੇਰੇ ਮਾਂ ਪਿਓ ਆ, ਇਹਨਾਂ ਨੂੰ ਮੇਰੀ ਸਾਈਡ ਲੈਣੀ ਚਾਹੀਦੀ ਹੈ, ਪਰ ਇਹ ਹਮੇਸ਼ਾ ਪੂਜਾ ਦੀ ਸਾਈਡ ਲੈਂਦੇ ਆ। ਤੇ ਕਹਿੰਦੇ ਕਿ ਮੇਰਾ ਗੁੱਸਾ ਸੀਗਾ ਹੁਣ ਦਿਨੋਂ ਦਿਨ ਵੱਧ ਰਿਹਾ ਸੀਗਾ। ਜਿਸ ਰਾਤ ਇਹ ਕਤਲ ਹੋਏ 18 ਅਪ੍ਰੈਲ 2008 ਨੂੰ, ਉਸ ਰਾਤ ਕਹਿੰਦਾ ਕਿ ਮੈਂ 9:30 ਵਜੇ ਘਰ ਆ ਗਿਆ ਸੀਗਾ ਤੇ ਮੈਂ ਘਰ ਆਣ ਕੇ ਬੈਠਾ ਸੀਗਾ ਤਾਂ ਸਾਡਾ ਆਪਸ 'ਚ ਲੜਾਈ ਝਗੜਾ ਹੋਣਾ, ਬਹਿਸ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਉਹ ਬਹਿਸ ਇੰਨੀ ਵੱਧ ਜਾਂਦੀ ਹੈ ਕਿ ਮੈਨੂੰ ਪਤਾ ਹੀ ਨਹੀਂ ਚੱਲਦਾ ਕਦੋਂ ਮੈਂ ਚਾਕੂ ਦੇ ਨਾਲ ਹੈ ਜਿਹੜੇ ਉਹ ਪੂਜਾ 'ਤੇ ਵਾਰ ਕਰਨੇ ਸ਼ੁਰੂ ਕਰਦਾ। ਹਾਲਾਂਕਿ ਉਹ ਇਹ ਵੀ ਦੱਸਦਾ ਹੈ ਕਿ ਮੈਂ ਪਿਛਲੇ 10 ਦਿਨਾਂ ਤੋਂ ਇਹ ਪਲੈਨਿੰਗ ਕਰ ਰਿਹਾ ਸੀਗਾ ਕਿ ਮੈਂ ਪੂਜਾ ਨੂੰ ਕਿੱਦਾਂ ਖਤਮ ਕਰਾਂ। ਤੇ ਦੱਸਦਾ ਹੈ ਕਿ ਉਸ ਰਾਤ ਹੈ ਜਿਹੜਾ ਮੇਰਾ ਗੁੱਸਾ ਇੰਨਾ ਜ਼ਿਆਦਾ ਵੱਧ ਗਿਆ ਕਿ ਮੈਨੂੰ ਪਤਾ ਹੀ ਨਹੀਂ ਚੱਲਿਆ ਮੇਰੇ ਹੱਥੋਂ ਕਦੋਂ ਕਤਲ ਹੋ ਗਿਆ। ਤੇ ਦੱਸਦਾ ਹੈ ਕਿ ਮੇਰਾ ਗੁੱਸਾ ਇੰਨਾ ਜ਼ਿਆਦਾ ਸੀਗਾ, ਮੈਂ ਉਹਦੇ 'ਤੇ ਬਹੁਤ ਸਾਰੇ ਵਾਰ ਕੀਤੇ ਪੂਜਾ 'ਤੇ। ਤੇ ਇਸ ਤੋਂ ਬਾਅਦ ਇਹ ਵੀ ਦੱਸਦਾ ਹੈ ਕਿ ਮੇਰੀ ਮਾਂ ਜਿਹੜੀ ਹੈ ਸਾਡੇ ਵਿਚਕਾਰ ਹੈ ਜਿਹੜਾ ਬਚਾਅ ਕਰਾਉਣ ਦੇ ਲਈ ਆਉਂਦੀ ਹੈ, ਪਰ ਮੈਨੂੰ ਉਹਨਾਂ 'ਤੇ ਵੀ ਇੰਨਾ ਗੁੱਸਾ ਸੀਗਾ, ਮੈਂ ਉਹਨਾਂ ਨੂੰ ਵੀ ਉੱਥੇ ਖਤਮ ਕਰਤਾ। ਹਾਲਾਂਕਿ ਉਹਨਾਂ ਨੇ ਬਚਾਅ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਉਹ ਨਾਕਾਮ ਰਹੇ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਪਿਤਾ ਜੀ ਹੁੰਦੇ ਆ, ਉਹਨਾਂ ਨੂੰ ਕੋਈ ਮੈਡੀਕਲ ਇਸ਼ੂ ਸੀਗਾ ਜਿਹਦੇ ਕਰਕੇ ਉਹ ਉੱਪਰ ਨਹੀਂ ਸੀ ਆ ਸਕਦੇ, ਪਰ ਉਹਨਾਂ ਨੂੰ ਆਵਾਜ਼ਾਂ ਆ ਰਹੀਆਂ ਹੁੰਦੀਆਂ ਆ। ਇਹ ਜਦੋਂ ਨਿਤਿਨ ਉਹਨਾਂ ਨੂੰ ਕਤਲ ਕਰਕੇ ਜਦੋਂ ਥੱਲੇ ਆਉਂਦਾ ਆ ਤਾਂ ਇਹਦੇ ਪਿਤਾ ਜੀ ਇਹਨੂੰ ਵੇਖ ਕੇ ਹੈ ਜਿਹੜਾ ਉਹ ਹੈਰਾਨ ਰਹਿ ਜਾਂਦੇ, ਉਹ ਸਦਮੇ ਚਲੇ ਜਾਂਦੇ ਆ, ਕਿਉਂਕਿ ਇਹ ਜਿਹੜਾ ਖੂਨ ਦੇ ਨਾਲ ਜਿਹੜਾ ਲਿਬੜਿਆ ਹੋਇਆ ਸੀਗਾ। ਉਸ ਤੋਂ ਬਾਅਦ ਇਹ ਜਦੋਂ ਆਪਣੇ ਪਿਤਾ ਨੂੰ ਵੇਖਦਾ ਆ ਤਾਂ ਇਹਨੂੰ ਇਹ ਹੁੰਦਾ ਆ ਕਿ ਅਗਰ ਮੈਂ ਇਹਨੂੰ ਛੱਡਤਾ ਤਾਂ ਪੁਲਿਸ ਹੈ ਜਿਹੜੀ ਉਹ ਮੈਨੂੰ ਨਹੀਂ ਛੱਡੇਗੀ, ਕਿਉਂਕਿ ਇਹ ਮੈਂ ਆਪਣੇ ਖਿਲਾਫ ਜਿਹੜਾ ਇਹ ਇੱਕ ਗਵਾਹ ਛੱਡ ਰਿਹਾ। ਹੁਣ ਉਹ ਕੀ ਕਰਦਾ ਆ, ਉਹ ਆਪਣੇ ਪਿਤਾ ਨੂੰ ਇਹ ਜਿਹੜਾ ਉਹਨਾਂ ਨੂੰ ਵੀ ਖਤਮ ਕਰ ਦਿੰਦਾ ਆ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਜਿਹੜੇ ਕੱਪੜੇ ਪਾਏ ਹੋਏ ਸੀਗੇ ਉਹ ਸਾਰੇ ਕੱਪੜੇ ਬਦਲਦਾ ਆ ਤੇ ਜਿਸ ਚਾਕੂ ਦੇ ਨਾਲ ਇਹਨੇ ਉਹਨਾਂ ਨੂੰ ਮਾਰਿਆ ਹੁੰਦਾ ਆ ਉਹ ਚਾਕੂ ਲੈ ਕੇ ਤੇ ਕੱਪੜੇ ਲੈ ਕੇ ਉੱਥੇ ਇੱਕ ਰੇਲਵੇ ਟਰੈਕ ਹੁੰਦਾ ਆ ਉੱਤੇ ਸੁੱਟ ਦਿੰਦਾ ਆ। ਹੁਣ ਪੁਲਿਸ ਇਹਨੂੰ ਨਾਲ ਲੈ ਕੇ ਜਾਂਦੀ ਹੈ ਤੇ ਜਿਸ ਜਗ੍ਹਾ 'ਤੇ ਇਹਨੇ ਉਹ ਕੱਪੜੇ ਤੇ ਚਾਕੂ ਸੁੱਟੇ ਹੁੰਦੇ ਆ ਉੱਥੋਂ ਜਾ ਕੇ ਜਿਹੜਾ ਉਹ ਪੁਲਿਸ ਜਿਹੜੀ ਉਹ ਦੋਨੋਂ ਚੀਜ਼ਾਂ ਬਰਾਮਦ ਕਰਦੀ ਹੈ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਇਹਨੂੰ ਪੁੱਛਦੀ ਹੈ ਉਸ ਕੁੜੀ ਬਾਰੇ, ਤਾਂ ਉਹ ਕੁੜੀ ਹੈ ਜਿਹੜੀ ਉਹਦਾ ਨਾਮ ਹੁੰਦਾ ਆ ਸੁਰਭੀ। ਸੁਰਭੀ ਜਿਹੜੀ ਕੁੜੀ ਸੀਗੀ ਉਹ ਸਿਰਫ 19 ਸਾਲਾਂ ਦੀ ਸੀਗੀ ਤੇ ਉਹ ਇਹ ਸੁਪਨੇ ਵੇਖ ਰਹੀ ਸੀ ਜਦੋਂ ਉਹ 20 ਸਾਲਾਂ ਦੀ ਹੋਏਗੀ ਤਾਂ ਉਹ ਨਿਤਿਨ ਨਾਲ ਵਿਆਹ ਕਰਵਾ ਲੇਗੀ। ਹੁਣ ਜਦੋਂ ਉਹ ਸੁਰਭੀ ਨੂੰ ਵੀ ਇਹ ਲੈ ਕੇ ਆਇਆ ਜਾਂਦਾ ਪੁਲਿਸ ਸਟੇਸ਼ਨ। ਹੁਣ ਇੱਥੇ ਇੱਕ ਗੱਲ ਹੋਰ ਵੀ ਸੀ, ਜਿਸ ਦਿਨ ਕਤਲ ਹੋਇਆ ਸੀ ਉਸ ਰਾਤ ਇਹਨੇ 21 ਵਾਰੀ ਕਾਲ ਇਹੀ ਕੁੜੀ ਨੂੰ ਕੀਤਾ ਸੀਗਾ। ਇਹ ਕੁੜੀ ਇਹ ਜਿਸ ਜਗ੍ਹਾ 'ਤੇ ਰਹਿੰਦੇ ਸੀਗੇ ਉਸੇ ਏਰੀਏ ਦੇ ਵਿੱਚ ਹੀ ਹੈ ਜਿਹੜਾ ਇਸ ਕੁੜੀ ਦਾ ਵੀ ਘਰ ਹੁੰਦਾ ਆ। ਹੁਣ ਇਹ ਕੁੜੀ ਨੂੰ ਜਦੋਂ ਪੁਲਿਸ ਸਟੇਸ਼ਨ ਲੈ ਕੇ ਆਇਆ ਜਾਂਦਾ ਆ ਤੇ ਇਹ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਇਸ ਕਤਲ ਬਾਰੇ ਪਤਾ ਆ?
ਤਾਂ ਉਹ ਕਹਿੰਦੀ ਹੈ ਕਿ ਮੈਨੂੰ ਇਹਨਾਂ ਕਤਲ ਬਾਰੇ ਕੁਝ ਨਹੀਂ ਪਤਾ ਔਰ ਨਾ ਹੀ ਮੈਨੂੰ ਨਿਤਿਨ ਨੇ ਇਹਨਾਂ ਬਾਰੇ ਕੁਝ ਵੀ ਦੱਸਿਆ। ਮੈਨੂੰ ਤਾਂ ਉਹਨੇ ਇੰਨਾ ਹੀ ਕਿਹਾ ਸੀ ਕਿ ਆਪਾਂ ਦੋਵੇਂ ਭੱਜ ਕੇ ਵਿਆਹ ਕਰਵਾ ਲਾਂਗੇ, ਮੈਂ ਆਪਣੀ ਇਹ ਜਿਹੜੀ ਵਾਈਫ ਆ ਉਹਨੂੰ ਮੈਂ ਤਲਾਕ ਦੇ ਦੇਵਾਂਗਾ ਤੇ ਆਪਾਂ ਦੋਨੋਂ ਇਹ ਜਿਹੜੇ ਉਹ ਭੱਜ ਕੇ ਵਿਆਹ ਕਰਵਾ ਲਾਂਗੇ। ਕਹਿੰਦੀ ਕਿ ਮੈਨੂੰ ਇਹਨਾਂ ਜੋ ਵੀ ਇਹਨੇ ਕਤਲ ਕੀਤੇ ਇਹਨਾਂ ਬਾਰੇ ਮੈਨੂੰ ਕੋਈ ਵੀ ਜਾਣਕਾਰੀ ਨਹੀਂ ਸੀ। ਤੇ ਹੁਣ ਇੱਥੇ ਨਿਤਿਨ ਤੋਂ ਵੀ ਇਹ ਗੱਲ ਕਨਫਰਮ ਕੀਤੀ ਜਾਂਦੀ ਹੈ। ਉਹ ਕਹਿੰਦਾ ਆ ਕਿ ਮੈਂ ਇਹਨੂੰ ਇਸ ਬਾਰੇ ਕੁਝ ਨਹੀਂ ਸੀ ਦੱਸਿਆ, ਮੈਂ ਤਾਂ ਬਸ ਇੰਨਾ ਕਿਹਾ ਸੀਗਾ ਕਿ ਮੈਂ ਆਪਣੀ ਇਹ ਜਿਹੜੀ ਘਰਵਾਲੀ ਤੋਂ ਪਿੱਛਾ ਛੁਡਾ ਲਵਾਂਗਾ, ਮੈਂ ਉਹਨੂੰ ਤਲਾਕ ਦੇ ਦੇਵਾਂਗਾ, ਉਸ ਤੋਂ ਬਾਅਦ ਆਪਾਂ ਭੱਜ ਕੇ ਇਹ ਜਿਹੜਾ ਉਹ ਵਿਆਹ ਕਰਵਾ ਲਾਂਗੇ। ਹੁਣ ਇਸ ਤੋਂ ਬਾਅਦ ਜਿਹੜਾ ਇਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੁੰਦਾ ਆ। ਹੁਣ ਇੱਥੇ ਇੱਕ ਗੱਲ ਸੀਗੀ, ਜਿਹੜਾ ਇਹ ਨਿਤਿਨ ਸੀਗਾ ਇਹ ਇਹਨਾਂ ਦਾ ਸਗਾ ਬੇਟਾ ਨਹੀਂ ਹੁੰਦਾ, ਬਲਕਿ ਇਹ ਗੋਦ ਲਿਆ ਬੇਟਾ ਸੀਗਾ। ਇਹਨੂੰ ਕੋਈ ਇਹ ਜਿਹੜਾ ਰੇਲਵੇ ਟਰੈਕ 'ਤੇ ਛੱਡ ਜਾਂਦਾ ਆ ਤੇ ਉਸ ਤੋਂ ਬਾਅਦ ਇਹ ਜਿਹੜਾ ਇਹਨੂੰ ਹੈ ਜਿਹੜੇ ਅਨਾਥ ਆਸ਼ਰਮ ਵਾਲੇ ਲੈ ਜਾਂਦੇ ਆ ਤੇ ਉੱਥੋਂ ਜਿਹੜੇ ਇਹਦੇ ਮਾਤਾ ਪਿਤਾ ਸੀਗੇ, ਜਿਹੜੀ ਇਹ ਵਰਮਾ ਫੈਮਿਲੀ ਸੀਗੀ, ਇਹ ਇਹਨੂੰ ਗੋਦ ਲੈ ਲੈਂਦੇ ਆ। ਹਾਲਾਂਕਿ ਇਹ ਗੋਦ ਲਿਆ ਹੋਇਆ ਬੇਟਾ ਆ, ਇਹਦੇ ਬਾਰੇ ਨਿਤਿਨ ਨੂੰ ਵੀ ਨਹੀਂ ਸੀ ਪਤਾ ਕਿ ਮੈਂ ਇਹਨਾਂ ਦਾ ਗੋਦ ਲਿਆ ਬੇਟਾ ਆ। ਇਸ ਬਾਰੇ ਸਿਰਫ ਔਰ ਇਹਨਾਂ ਦਾ ਇੱਕ ਚਾਚਾ ਸੀਗਾ ਜਿਹੜਾ ਵਿਜੈ ਵਰਮਾ ਸੀਗਾ, ਸਿਰਫ ਉਹਨਾਂ ਨੂੰ ਪਤਾ ਸੀਗਾ ਕਿ ਇਹ ਗੋਦ ਲਿਆ ਹੋਇਆ ਬੇਟਾ ਆ। ਇੱਥੋਂ ਤੱਕ ਕਿ ਨਿਤਿਨ ਦੀ ਵਾਈਫ ਨੂੰ ਵੀ ਉਹਨਾਂ ਨੇ ਕਦੀ ਨਹੀਂ ਸੀ ਦੱਸਿਆ ਕਿ ਇਹ ਗੋਦ ਲਿਆ ਹੋਇਆ ਬੇਟਾ ਆ ਇਹਨਾਂ ਦਾ। ਉਹ ਇੰਨਾ ਪਿਆਰ ਕਰਦੇ ਸੀਗੇ, ਇੰਨਾ ਲਾਡ ਇਹਨੂੰ ਇਸ ਘਰ ਚੋਂ ਮਿਲਿਆ ਤੇ ਇਹਨੇ ਉਹਨਾਂ ਨੂੰ ਇਹਦਾ ਕੀ ਸਿਲਾ ਦਿੱਤਾ, ਉਹਨਾਂ ਨੂੰ ਖਤਮ ਕਰਤਾ। ਤੇ ਇਸ ਤੋਂ ਬਾਅਦ ਹੈ ਜਿਹੜਾ ਇਹਨੂੰ ਅਰੈਸਟ ਕਰਕੇ ਤੇ ਮੁਕੱਦਮਾ ਚੱਲਦਾ ਆ ਕੋਰਟ ਦੇ ਵਿੱਚ, ਇਹਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਹਾਲਾਂਕਿ ਇਹ ਫਿਰ ਇਸ ਤੋਂ ਬਾਅਦ ਹਾਈ ਕੋਰਟ 'ਚ ਜਿਹੜੀ ਅਪੀਲ ਕਰਦਾ ਆ ਤਾਂ ਉੱਥੇ ਦੀ ਸਜ਼ਾ ਹੈ ਜਿਹੜੀ ਫਾਂਸੀ ਤੋਂ ਘਟਾ ਕੇ ਜਿਹੜੀ ਉਹ ਉਮਰ ਕੈਦ 'ਚ ਬਦਲ ਦਿੱਤੀ ਜਾਂਦੀ ਹੈ। ਇਹ ਅਪੀਲ ਤਾਂ ਇਹਦੀ ਸੁਣੀ ਗਈ ਸੀ ਕਿਉਂਕਿ ਇਸ ਤੋਂ ਪਹਿਲਾਂ ਇਹਦਾ ਕੋਈ ਵੀ ਹੈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਹੁੰਦਾ, ਇਸ ਕਰਕੇ ਇਹਦੀ ਸਜ਼ਾ ਹੈ ਜਿਹੜੀ ਉਹ ਫਾਂਸੀ ਤੋਂ ਉਮਰ ਕੈਦ 'ਚ ਬਦਲ ਦਿੱਤੀ ਜਾਂਦੀ ਹੈ। ਤੇ ਹੁਣ ਇਸ ਟਾਈਮ ਹੀ ਹੈ ਜਿਹੜਾ ਇਹ ਸਜ਼ਾ ਕੱਟ ਰਿਹਾ ਆ ਆਪਣੀ ਉਮਰ ਕੈਦ ਦੀ। ਤਾਂ ਇੱਥੇ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਸਿਰਫ ਇੱਕ ਗੁੱਸੇ ਦੇ ਕਰਕੇ ਤੇ ਇੱਕ ਨਜਾਇਜ਼ ਰਿਸ਼ਤੇ ਦੇ ਕਰਕੇ ਇਹਨੇ ਆਪਣੀ 6 ਮਹੀਨੇ ਪ੍ਰੈਗਨੈਂਟ ਵਾਈਫ ਨੂੰ ਖਤਮ ਕਰਤਾ। ਜਿਹੜੇ ਮਾਤਾ ਪਿਤਾ ਨੇ ਇਹਨੂੰ ਗੋਦ ਲਿਆ ਸੀ, ਇਹਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਸੀਗੀ, ਇਹਨੇ ਉਹਨਾਂ ਦੀ ਵੀ ਲਾਜ ਨਹੀਂ ਰੱਖੀ ਤੇ ਉਹਨਾਂ ਨੂੰ ਵੀ ਇਹ ਜਿਹੜਾ ਜਾਨ ਤੋਂ ਮਾਰਤਾ। ਦੁੱਖ ਹੁੰਦਾ ਐਵੇਂ ਦੇ ਲੋਕਾਂ ਤੇ ਜੋ ਰਿਸ਼ਤਿਆਂ ਦੀ ਬਿਲਕੁਲ ਵੀ ਕਦਰ ਨਹੀਂ ਕਰਦੇ। ਖੈਰ, ਹੁਣ ਇਹ ਆਪਣਾ ਕੀਤਾ ਹੈ ਜੋ ਉਹ ਪਾ ਰਿਹਾ ਆ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ, ਸਾਨੂੰ ਆਪਣੀ ਕੀਮਤੀ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।